ਧਨਾਸਰੀ ਮਹੱਲਾ ਪੰਜਵਾਂ। ਔਖਦ ਤੇਰੋ ਨਾਮ ਦਿਆਲ, ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ। ਤੂੰ ਆਪ ਕਰੈ ਪ੍ਰਤਪਾਲ। ਰਹਾਉ। ਧਾਰ ਅਨੁਗ੍ਰਹਿ ਸੁਆਮੀ ਮੇਰੇ, ਦੁਤੀਆ ਭਉ ਨਿਵਾਰ। ਬੰਧਨ ਕਾਟ ਲੇ ਆਪਣੇ ਕਰ, ਕਬਹੂ ਨਾ ਆਵੈ ਹਾਰ। ਤੇਰੀ ਸ਼ਰਨ ਪਿਆ ਹਉ ਜੀਵਾਂ, ਤੂੰ ਸਮਰੱਥ ਪੁਰਖ ਮਿਹਰਬਾਨ। ਆਠ ਪਹਿਰ ਪ੍ਰਭ ਕੋ ਆਰਾਧੀ, ਨਾਨਕ ਸਦ ਕੁਰਬਾਨ। ਤੇਰੀ ਸ਼ਰਨ ਪਿਆ ਹਉ ਜੀਵਾਂ, ਤੂੰ ਸਮਰੱਥ ਪੁਰਖ ਮਿਹਰਬਾਨ। ਆਠ ਪਹਿਰ ਪ੍ਰਭ ਕੋ ਆਰਾਧੀ, ਨਾਨਕ ਸਦ ਕੁਰਬਾਨ। ਜੁਗੋ ਜੁਗ ਅਟਲ ਗਰੀਬ ਨਵਾਜ ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਹਜ਼ੂਰ ਦੀ ਪਾਵਨ ਪਵਿੱਤਰ ਗੋਦ ਵਿੱਚ ਸਜ ਬੈਠੇ ਗੁਰੂ ਸਵਾਰੇ ਵਡਭਾਗੇ ਆਂ।
ਸਾਹਿਬ ਨੇ ਕਿਰਪਾ ਕੀਤੀ, ਆਪ ਸਰਬੱਤ ਸੰਗਤ ਉਦਮ ਕਰਕੇ ਗੁਰੂ ਕੀ ਹਾਜ਼ਰੀ ਅੰਦਰ ਪਹੁੰਚਣਾ ਕੀਤਾ। ਸਤਿਗੁਰ ਦੀ ਅੰਮ੍ਰਿਤਮਈ ਬਾਣੀ ਕੀ ਵਿਚਾਰ ਦੌਰਾਨ ਅੱਜ ਦਾ ਪਾਵਨ ਸ਼ਬਦ ਧਨਾਸਰੀ ਰਾਗ ਅੰਦਰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ 675 ਅੰਕ ਪੁਰ ਸੁਭਾਇਮਾਨ ਹੈ। ਜੋ ਬਖਸ਼ਿਸ਼ ਸਤਿਗੁਰ ਜੀਆਂ ਨੇ ਅੱਜ ਦੇ ਇਸ ਪਾਵਨ ਸ਼ਬਦ ਵਿੱਚ ਕੀਤੀ ਹੈ, ਆਓ ਸਤਿਗੁਰ ਜੀਆਂ ਦੇ ਪਾਵਨ ਸ਼ਬਦ ਦੀ ਵਿਚਾਰ ਨਾਲ ਜੁੜੀਏ। ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈ। ਸਰਬੱਤ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਗੁਰੂ ਕੀ ਬਾਣੀ ਸਤਿਗੁਰਾਂ ਦੇ ਪਾਵਨ ਇਤਿਹਾਸ ਨਾਲ ਜੁੜਨ ਤੋਂ ਪਹਿਲਾਂ ਸਤਿਗੁਰਾਂ ਨੂੰ ਬਾ ਅਦਬ ਸੀਸ ਝੁਕਾ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਕਿਰਪਾ ਕਰਦੇ, ਧਨਾਸਰੀ ਮਹੱਲਾ ਪੰਜਵਾਂ, ਔਖਦ ਤੇਰੋ ਨਾਮ ਦਇਆਲ। ਹੇ ਵਾਹਿਗੁਰੂ, ਮੇਰੇ ਵਾਸਤੇ ਤੇਰਾ ਜਿਹੜਾ ਨਾਮ ਹੈ ਉਹ ਔਖਦ ਹੈ, ਔਸ਼ਧੀ ਹੈ, ਉਹ ਮੇਰੇ ਵਾਸਤੇ ਦਵਾ ਹੈ, ਦਾਰੂ ਹੈ। ਤੇ ਅਸੀਂ ਸਤਿਗੁਰ ਦੀ ਬਾਣੀ ਵਿੱਚੋਂ ਇਹ ਪੜ੍ਹਿਆ, ਮਹਾਰਾਜ ਆਖਦੇ ਕਿ ਜਦੋਂ ਕੋਈ ਰੋਗ ਹੋਵੇ ਤੇ ਅਸੀਂ ਉਸ ਡਾਕਟਰ ਕੋਲ ਜਾਂਦੇ ਹਾਂ ਤੇ ਜਿਹੜਾ ਸਾਡੇ ਰੋਗ ਨੂੰ ਪਹਿਚਾਨ ਲਵੇ, ਫਿਰ ਸਾਨੂੰ ਉਹਦੀ ਦਵਾ ਦੱਸੇ ਤਾਂ ਕਿ ਸਾਡਾ ਜਿਹੜਾ ਰੋਗ ਹੈ ਮੁੱਕ ਜਾਏ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਉਹਨਾਂ ਨੇ ਆਖਿਆ ਇੱਥੇ ਬਹੁਤ ਨੇ ਜਿਹੜੇ ਇਹ ਕਹਿਣਗੇ ਆਓ ਤੁਹਾਡੇ ਦੁੱਖ ਕੱਟ ਦਈਏ, ਪਰ ਕੋਈ ਸਿਆਣਾ ਵੈਦ ਜਿਹੜਾ ਪਹਿਲਾਂ ਰੋਗ ਦੀ ਪਹਿਚਾਣ ਕਰੇ ਕਿ ਅਸਲ ਵਿੱਚ ਰੋਗ ਕਿਹੜਾ, ਤਾਂ ਹੀ ਤੇ ਉਹ ਉਹਦਾ ਇਲਾਜ ਕਰ ਸਕਦਾ। ਸਾਹਿਬ ਨੇ ਕਿਰਪਾ ਕੀਤੀ, ਵੈਦਾ ਵੈਦ ਸੁਵੈਦ ਤੂੰ ਪਹਿਲਾਂ ਰੋਗ ਪਛਾਣ। ਉਹਨਾਂ ਨੇ ਆਖਿਆ ਪਹਿਲਾਂ ਰੋਗ ਦੀ ਪਛਾਣ ਕਰ ਕਿ ਅਸਲ ਵਿੱਚ ਰੋਗ ਕੀ ਹੈ। ਰੋਗ ਕੋਈ ਹੋਰ ਹੋਵੇ ਤੇ ਦਵਾ ਕੋਈ ਹੋਰ ਦੇਵੇ, ਨਹੀਂ ਤੇ ਬਹੁਤ ਸਾਰੇ ਐਸੇ ਨੇ ਜਿਹੜੇ ਇਹ ਦਾਅਵਾ ਕਰਦੇ ਵੀ ਸਾਡੇ ਵਰਗਾ ਕੋਈ ਨਹੀਂ। ਤੇ ਅਸੀਂ ਵੇਖਦੇ ਹਾਂ ਇਸ਼ਤਿਹਾਰਾਂ ਤੇ ਅਖਬਾਰਾਂ ਵਿੱਚ ਕੰਧਾਂ ਤੇ ਲਿਖਿਆ ਹੁੰਦਾ ਕਿ ਇੱਥੇ ਤੁਹਾਡੀ ਹਰ ਮੁਸੀਬਤ ਦਾ ਹੱਲ ਕੀਤਾ ਜਾਏਗਾ, ਤੁਸੀਂ ਇੱਕ ਫੋਨ ਕਰੋ, ਤੁਸੀਂ ਜੋ ਚਾਹੁੰਦੇ ਹੋ ਉਹ ਤੁਹਾਨੂੰ ਮਿਲ ਜਾਏਗਾ। ਇਹ ਸਾਡੀ ਕੇਵਲ ਸਾਡੇ ਲੋਕਾਂ ਦੀ ਮਾਨਸਿਕਤਾ ਜਿਹੜੀ ਹੈ ਉਹ ਇੱਥੋਂ ਤੱਕ ਸੀਮਤ ਹੈ, ਤਾਂ ਕਰਕੇ ਅਸੀਂ ਆਸਰੇ ਭਾਲਦੇ ਹਾਂ। ਕੋਈ ਮੁਸਾਫਰ ਤੁਰਿਆ ਜਾਂਦਾ, ਉਹ ਕਿਸੇ ਦਰਖਤ ਦੀ ਛਾਂ ਥੱਲੇ ਬੈਠਾ, ਉਹਨੇ ਵੇਖਿਆ ਵੀ ਉੱਥੇ ਇੱਕ ਕਿਸਾਨ ਦਾ ਬਲਦ ਬੈਠਾ ਹੋਇਆ ਤੇ ਉਹਨੂੰ ਕੋਈ ਤਕਲੀਫ ਹੈ। ਇੰਨੇ ਚਿਰ ਨੂੰ ਕਿਸਾਨ ਆ ਗਿਆ, ਉਹਨੂੰ ਪਤਾ ਸੀ ਕਿ ਇਹਨੇ ਖੇਤ ਚੋਂ ਦਵਾਣਾ ਖਾਧਾ ਤੇ ਇਹਦੇ ਗਲ ਵਿੱਚ ਅਟਕ ਗਿਆ। ਉਹਨੇ ਉਸ ਬਲਦ ਦੀ ਧੌਣ ਤੇ ਇੱਕ ਪਾਸੇ ਪੱਥਰ ਰੱਖਿਆ, ਦੂਜੇ ਪਾਸੇ ਛੋਟੇ ਪੱਥਰ ਨਾਲ ਵਾਰ ਕੀਤਾ, ਦਵਾਣਾ ਟੁੱਟ ਗਿਆ, ਉਹਦੇ ਗਲੇ 'ਚ ਉਤਰ ਗਿਆ, ਉਹ ਠੀਕ ਹੋ ਗਿਆ। ਉਹ ਉੱਠ ਕੇ ਬਹਿ ਗਿਆ, ਉਹ ਆਪਣੇ ਕੰਮੀ ਲੱਗ ਗਿਆ। ਤੇ ਜਿਹੜਾ ਮੁਸਾਫਰ ਸੀ ਉਹਨੇ ਸੋਚਿਆ ਵੀ ਇਹ ਤੇ ਕੰਮ ਹੀ ਬੜਾ ਸੌਖਾ, ਜੇ ਮੈਂ ਵੈਦਗੀ ਕਰਨੀ ਹੋਵੇ ਤੇ ਇਹਦੇ ਨਾਲੋਂ ਸੌਖਾ ਕੰਮ ਹੋਰ ਕੀ ਹੋ ਸਕਦਾ। ਉਹ ਜਿਸ ਅਗਲੇ ਪਿੰਡ 'ਚ ਗਿਆ, ਉਹਨੇ ਜਾ ਕੇ ਹੋਕਾ ਦਿੱਤਾ। ਉਹ ਕਹਿੰਦਾ ਜੇ ਕਿਸੇ ਨੂੰ ਕੋਈ ਗਲੋਟੂ ਦਾ ਗਲ ਦਾ ਕੋਈ ਰੋਗ ਹੈ ਤੇ ਮੈਂ ਉਹ ਰੋਗ ਠੀਕ ਕਰਨਾ ਜਾਣਦਾ। ਪਿੰਡ ਦਾ ਇੱਕ ਬਜ਼ੁਰਗ ਤਕਲੀਫ ਵਿੱਚ ਸੀ, ਉਹਨੂੰ ਬੜੇ ਚਿਰ ਤੋਂ ਗਲੇ ਦਾ ਰੋਗ। ਉਹ ਘਰ ਵਾਲੇ ਕਹਿੰਦੇ ਵੀ ਸਾਡੇ ਵਾਸਤੇ ਤੇ ਚੰਗਾ ਹੋਇਆ, ਕੋਈ ਵੈਦ ਸਾਡੇ ਪਿੰਡ ਵਿੱਚ ਆ ਗਿਆ, ਉਹ ਉਹਦੇ ਕੋਲ ਲੈ ਕੇ ਗਏ। ਉਹਨੇ ਉਸੇ ਤਰ੍ਹਾਂ ਦੋਵੇਂ ਪਾਸੇ, ਇੱਕ ਪਾਸੇ ਥੋੜ੍ਹਾ ਜਿਹਾ ਇੱਟਾ ਰੱਖਿਆ, ਦੂਜੇ ਪਾਸੇ ਮਾਰਿਆ ਤੇ ਉਹ ਜਿਹੜਾ ਬਜ਼ੁਰਗ ਸੀ ਉਹ ਚੜ੍ਹਾਈ ਕਰ ਗਿਆ। ਉਹਨੂੰ ਜਦੋਂ ਪਿੰਡ ਵਾਲਿਆਂ ਨੇ ਘੇਰਿਆ, ਪੁੱਛਿਆ, ਉਹ ਕਹਿੰਦਾ ਵੀ ਮੈਂ ਤੇ ਸੋਚਿਆ ਵੀ ਇਹ ਕੰਮ ਬੜਾ ਸੌਖਾ, ਇਸ ਕਰਕੇ ਮੈਂ ਵੈਦ ਬਣ ਗਿਆ, ਪਰ ਮੈਨੂੰ ਕੀ ਪਤਾ ਸੀ ਕਿ ਇਹ ਮੇਰਾ ਭੁਲੇਖਾ। ਇਸੇ ਤਰ੍ਹਾਂ ਬਹੁਤ ਲੋਕ ਨੇ ਜਿਹੜੇ ਇਹ ਦਾਅਵਾ ਕਰਦੇ ਅਸੀਂ ਤੁਹਾਡੇ ਰੋਗ ਮਿਟਾ ਦਿਆਂਗੇ, ਪਰ ਗੁਰੂ ਬਾਬੇ ਦੀ ਬਾਣੀ ਨੇ ਕਿਰਪਾ ਕੀਤੀ, ਮੇਰਾ ਵੈਦ ਗੁਰੂ ਗੋਬਿੰਦਾ। ਆਖਿਆ ਮੇਰਾ ਤੇ ਇੱਕੋ ਹੀ ਵੈਦ ਹੈ ਤੇ ਉਹ ਹੈ ਉਹ ਗੋਬਿੰਦ। ਉਹ ਇਸ ਧਰਤੀ ਨੂੰ ਪਾਲਣ ਵਾਲਾ, ਵਿੰਨਣ ਵਾਲਾ, ਜਿਸ ਨੇ ਸਾਰੀ ਕਾਇਨਾਤ ਦੀ ਸੰਭਾਲ ਕੀਤੀ ਹੋਈ ਹੈ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ। ਉਹਨਾਂ ਨੇ ਆਖਿਆ ਮੇਰੇ ਮੁਖ ਵਿੱਚ ਉਸ ਵੈਦ ਨੇ ਪਰਮੇਸ਼ਰ ਦੇ ਨਾਮ ਦੀ ਔਸ਼ਧੀ ਪਾਈ ਹੈ। ਕਾਟੇ ਜਮ ਕੀ ਫੰਦਾ, ਜਿਸ ਔਸ਼ਧ ਨਾਲ, ਜਿਸ ਔਖਦੀ ਨਾਲ ਜਿਹੜੀ ਮੇਰੇ ਜੀਵਨ 'ਚ ਜਮਾਂ ਦੀ ਫਾਹੀ ਹੈ, ਵਿਕਾਰਾਂ ਦਾ ਰੌਲਾ, ਮਹਾਰਾਜ ਕਹਿੰਦੇ ਉਹ ਕੱਟਿਆ ਗਿਆ। ਹਜ਼ੂਰ ਨੇ ਕਿਰਪਾ ਕੀਤੀ ਤੇ ਸਤਿਗੁਰ ਮਹਾਰਾਜ ਨੇ ਇਹ ਬਖਸ਼ਿਸ਼ ਕੀਤੀ ਹੈ ਕਿ ਸਾਡੇ ਰੋਗ ਦੂਰ ਕਰਨ ਵਾਲਾ ਇੱਕੋ ਹੈ ਤੇ ਉਹ ਹੈ ਗੁਰੂ ਪਰਮੇਸ਼ਰ ਮਾਲਕ। ਔਖਦ ਤੇਰੋ ਨਾਮ ਦਇਆਲ, ਹੇ ਦਇਆ ਦੇ ਘਰ ਪਰਮੇਸ਼ਰ ਵਾਹਿਗੁਰੂ, ਤੇਰਾ ਜਿਹੜਾ ਨਾਮ ਹੈ ਉਹ ਮੇਰੇ ਵਾਸਤੇ ਔਖਦ ਹੈ। ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ। ਹੁਣ ਅੱਗੇ ਸਾਹਿਬ ਨੇ ਕਿਰਪਾ ਕੀਤੀ, ਆਖਿਆ, ਮੈਂ ਤੇ ਤੇਰੀ ਗਤ ਹੀ ਨਹੀਂ ਜਾਣੀ। ਤੇ ਇਦਾਂ ਹੁੰਦਾ। ਜਦੋਂ ਸਿਆਣੇ ਪੁਰਖਾਂ ਨੇ ਇਹ ਮੁਹਾਵਰੇ ਬਣਾਏ ਤੇ ਉਹਨਾਂ ਦਾ ਕੋਈ ਮਕਸਦ ਹੈ। ਉਹਨਾਂ ਨੇ ਆਖਿਆ ਵੀ ਘਰੇ ਕੋਈ ਬੜਾ ਸਿਆਣਾ ਪੁਰਸ਼ ਹੋਵੇ, ਬੜਾ ਜਾਣਕਾਰ ਹੋਵੇ, ਤੇ ਅਸੀਂ ਕਈ ਵਾਰ ਉਹਦੀ ਕਦਰ ਨਹੀਂ ਕਰਦੇ। ਅਸੀਂ ਕਿਸੇ ਬਾਹਰਲੇ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਹਾਂ। ਅਸੀਂ ਆਖਦੇ ਵੀ ਇਹਦੇ ਵਰਗਾ ਕੋਈ ਨਹੀਂ ਹੈ। ਉਹਨਾਂ ਨੇ ਕਹਿਣਾ ਵੀ ਘਰ ਦਾ ਜੋਗੀ ਜੋਗੜਾ, ਜਿਹੜਾ ਘਰ ਦਾ ਕੋਈ ਜੋਗੀ ਹੈ ਉਹਨੂੰ ਸਮਝਣਾ ਤੁੱਛ ਹੀ ਹੈ, ਬਾਹਰ ਦਾ ਜੋਗੀ ਸਿੱਧ। ਜਿਹੜਾ ਕੋਈ ਜੋਗੀ ਬਾਹਰੋਂ ਆਇਆ ਭਾਵੀ ਹੈ। ਉਹਨਾਂ ਨੇ ਆਖਿਆ ਵੀ ਜਿਹੜਾ ਕੋਈ ਬਾਹਰੋਂ ਆ ਗਿਆ ਉਹਨੂੰ ਕਹਿਣਾ ਵੀ ਇਹ ਤੇ ਸਿੱਧ ਹੈ, ਪੁੱਜਿਆ ਹੋਇਆ, ਇਹ ਪਹੁੰਚਿਆ ਹੋਇਆ, ਇਹਦੇ ਵਰਗਾ ਹੋਰ ਕੋਈ ਨਹੀਂ। ਪਰ ਜਿਹੜਾ ਕਹਿੰਦੇ ਘਰੇ ਬੈਠਾ ਉਹਨੂੰ ਕਹਿਣਾ ਇਹ ਤੇ ਜੋਗੜਾ ਹੈ। ਜਦੋਂ ਅਸੀਂ ਆਪਣੇ ਘਰ ਵਿੱਚ ਸਭ ਕੁਝ ਹੁੰਦਿਆਂ ਹੋਇਆਂ ਬਾਹਰ ਭਟਕਦੇ ਹਾਂ ਤੇ ਸਾਹਿਬ ਕਹਿੰਦੇ ਸਾਡੀ ਜਿਹੜੀ ਹਾਲਤ ਹੈ ਉਹ ਆਤੁਰ ਵਰਗੀ ਹੈ। ਭਾਵ ਜਿੱਥੇ ਅਸੀਂ ਆਖਦੇ ਵੀ ਕੋਈ ਵਸ 'ਚ ਨਹੀਂ। ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ। ਹੇ ਸਤਿਗੁਰ ਪਰਮੇਸ਼ਰ ਵਾਹਿਗੁਰੂ, ਮੈਂ ਤੇ ਤੇਰੀ ਗਤ ਹੀ ਨਹੀਂ ਜਾਣੀ। ਤੂੰ ਆਪ ਕਰੇ ਪ੍ਰਤਪਾਲ। ਤੇ ਜਦੋਂ ਤੈਨੂੰ ਜਾਣਿਆ, ਜਦੋਂ ਤੈਨੂੰ ਸਮਝਿਆ ਤੇ ਇਹ ਪਤਾ ਲੱਗਾ ਕਿ ਤੂੰ ਆਪ ਪ੍ਰਤਪਾਲਣਾ ਕਰਨ ਵਾਲਾ ਹੈ, ਤੂੰ ਆਪ ਪਾਲਣ ਵਾਲਾ, ਕੋਈ ਹੋਰ ਤੇਰੇ ਤੋਂ ਬਿਨਾਂ ਨਹੀਂ ਜੋ ਪ੍ਰਤਪਾਲਣਾ ਕਰ ਸਕਦਾ ਹੋਵੇ। ਤੇ ਅੱਗੇ ਅਰਦਾਸ ਕੀਤੀ ਉਸ ਪਿਆਰੇ ਦੇ ਚਰਨਾਂ 'ਚ, ਧਾਰ ਅਨੁਗ੍ਰਹ ਸੁਆਮੀ ਮੇਰੇ, ਦੁਤੀਆ ਭਉ ਨਿਵਾਰ। ਅਸੀਂ ਤੇ ਪਾਤਸ਼ਾਹ ਹੋਰ ਹੋਰ ਭਉ ਵਿੱਚ ਹੋਰ ਹੋਰ ਪਾਸੇ ਭਟਕ ਰਹੇ ਹਾਂ। ਤੂੰ ਸਾਡੇ ਤੇ ਕਿਰਪਾ ਕਰ, ਤੂੰ ਸਾਡੇ ਤੇ ਰਹਿਮਤ ਕਰ, ਸਾਡੀ ਭਟਕਣਾ ਮੁੱਕ ਜਾਏ। ਜਿਹੜਾ ਅਸੀਂ ਦੂਜੇ ਭਾਅ ਵਿੱਚ ਹਾਂ ਉਹ ਮਿਟ ਜਾਏ। ਬੰਧਨ ਕਾਟ ਲੈ ਆਪਣੇ ਕਰ, ਤੂੰ ਸਾਨੂੰ ਆਪਣੇ ਬਣਾ ਕੇ ਆਪਣੇ ਕਰਕੇ ਸਾਡੇ ਬੰਧਨ ਕੱਟ ਦੇ। ਅਸੀਂ ਤੇ ਬੰਧਨਾਂ ਵਿੱਚ ਜੀਵਨ ਬਸਰ ਕਰ ਰਹੇ ਹਾਂ। ਸਾਹਿਬ ਤੂੰ ਕਿਰਪਾ ਕਰ, ਸਾਡੇ ਜਿਹੜੇ ਬੰਧਨ ਨੇ ਉਹ ਬੰਧਨ ਪਾਤਸ਼ਾਹ ਜੀ ਕੱਟ ਦਿਓ। ਬੰਧਨ ਕਾਟ ਲੇਹੋ ਆਪਣੇ ਕਰ, ਤੇ ਸਾਨੂੰ ਤੇਰੇ ਤੇ ਭਰੋਸਾ, ਜਦੋਂ ਤੂੰ ਆਪਣੇ ਬਣਾ ਲਵੇਂ, ਆਪਣੇ ਆਖ ਦੇਵੇਂ, ਫਿਰ ਤੂੰ ਉਹਨਾਂ ਦੇ ਬੰਧਨ ਕੱਟ ਦਿੰਦਾ ਹੈ। ਲੇਖੈ ਕਤੇ ਨ ਛੁੱਟੀਐ ਖਿਨ ਖਿਨ ਭੂਲਣ ਹਾਰ। ਸਾਹਿਬ ਦੀ ਬਾਣੀ ਨੇ ਆਖਿਆ ਵੀ ਜੇ ਸਾਡਾ ਲੇਖਾ ਹੋਵੇ, ਜੇ ਸਾਡੀਆਂ ਗਿਣਤੀਆਂ ਮਿਣਤੀਆਂ ਹੋਣ, ਫਿਰ ਤੇ ਅਸੀਂ ਕਦੇ ਵੀ ਛੁੱਟ ਨਹੀਂ ਸਕਦੇ, ਕਿਉਂਕਿ ਅਸੀਂ ਖਿਨ ਖਿਨ ਭੁੱਲਣਹਾਰ ਹਾਂ, ਇੱਕ ਇੱਕ ਛਿਨ ਬਾਅਦ ਭੁੱਲਦੇ ਹਾਂ। ਪਰ ਸਾਹਿਬ ਤੂੰ ਕਿਰਪਾ ਕਰ, ਤੂੰ ਬਖਸ਼ਣਹਾਰ ਹੈ, ਤੂੰ ਸਾਨੂੰ ਬਖਸ਼ ਲੈ ਤੇ ਸਾਡਾ ਪਾਰ ਉਤਾਰਾ ਹੋ ਜਾਏਗਾ। ਤੇ ਅਸੀਂ ਇਹ ਜਾਣਨੇ ਆ, ਜਿਨ੍ਹਾਂ ਨੂੰ ਤੂੰ ਆਪਣੇ ਕਰ ਲੈਂਦਾ ਉਹਨਾਂ ਦੇ ਨਾਲ ਕਦੇ ਲੇਖਿਆਂ ਵਿੱਚ ਨਹੀਂ ਪੈਂਦਾ। ਬੰਧਨ ਕਾਟ ਲੇਹੋ ਆਪਣੇ ਕਰ, ਕਬਹੂ ਨਾ ਆਵੈ ਹਾਰ। ਤਾਂ ਕਿ ਸਾਡੇ ਜੀਵਨ 'ਚ ਕਦੇ ਹਾਰ ਨਾ ਆਵੇ। ਆਤਮ ਜਿਣੈ ਸਗਲ ਵਸ ਤਾ ਕੈ, ਅਸੀਂ ਇਸ ਆਤਮਾ ਨੂੰ ਜਿੱਤ ਕੇ ਜਿਣ ਕੇ ਜਾਈਏ, ਸਾਹਿਬ ਕਦੇ ਹਾਰੀਏ ਨਾ। ਤੇ ਸ਼ਬਦ ਦੇ ਅਖੀਰ ਵਿੱਚ ਸਾਹਿਬ ਨੇ ਕਿਰਪਾ ਕੀਤੀ, ਤੇਰੀ ਸ਼ਰਨ ਪਿਆ ਹਉ ਜੀਵਾਂ। ਮੇਰਾ ਜੀਵਨ ਕਿੱਥੇ ਹੈ? ਜਦੋਂ ਸਤਿਗੁਰ ਜੀ ਮੈਂ ਤੇਰੀ ਸ਼ਰਨ ਵਿੱਚ ਹੋਵਾਂ।
ਤੂੰ ਸਮਰੱਥ ਪੁਰਖ ਮਿਹਰਬਾਨ। ਤੂੰ ਸਮਰੱਥਾ ਵਾਲਾ ਵੱਡਾ ਪੁਰਖ ਹੈ, ਤੂੰ ਮਿਹਰਾਂ ਦੇ ਘਰ ਵਿੱਚ ਹੈ ਤੇ ਮੈਂ ਜਦੋਂ ਤੇਰੀ ਸ਼ਰਨ ਵਿੱਚ ਹੋਵਾਂ ਉਦੋਂ ਜਿਉਂਦਾ ਹਾਂ। ਤੇ ਗੁਰੂ ਕੇ ਸਿੱਖ ਨੇ ਰੋਜ਼ ਸਾਹਿਬ ਦਾ ਬਚਨ ਪੜ੍ਹਿਆ, ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਮ। ਰੋਜ਼ ਗੁਰੂ ਕਾ ਸਿੱਖ ਆਖਦਾ, ਸਾਹਿਬ ਤੈਨੂੰ ਆਖਦਾ ਤੇ ਜਿਉਂਦਾ ਹਾਂ। ਜਦੋਂ ਤੂੰ ਵਿਸਰ ਜਾਏ, ਜਦੋਂ ਤੂੰ ਮੇਰੇ ਚੇਤੇ ਚੋਂ ਭੁੱਲ ਜਾਏ, ਉਸ ਵਕਤ ਮੇਰੀ ਆਤਮਿਕ ਮੌਤ ਹੈ। ਤੇਰੀ ਸ਼ਰਨ ਪਿਆ ਹਉ ਜੀਵਾਂ, ਤੂੰ ਸਮਰੱਥ ਪੁਰਖ ਅਪਾਰ। ਤੂੰ ਸਾਹਿਬ ਬੜੀ ਮਿਹਰ ਕਰਨ ਵਾਲਾ ਹੈ। ਤੂੰ ਸਮਰੱਥ ਪੁਰਖ ਮਿਹਰਬਾਨ, ਆਠ ਪਹਿਰ ਪ੍ਰਭ ਕੋ ਆਰਾਧੀ। ਅੱਠੇ ਪਹਿਰ ਮੈਂ ਤੈਨੂੰ ਚੇਤੇ ਕਰਾਂ। ਨਾਨਕ ਸਦ ਕੁਰਬਾਨ। ਹੇ ਨਾਨਕ, ਸਦਾ ਤੇਰੇ ਤੋਂ ਕੁਰਬਾਨ ਹਾਂ। ਸਤਿਗੁਰ ਇਸ ਪਾਵਨ ਸ਼ਬਦ ਅੰਦਰ ਲੜੀਵਾਰ ਵਿਚਾਰ ਵਿੱਚ ਜੋ ਬਖਸ਼ਿਸ਼ ਸਾਡੇ ਤੇ ਕੀਤੀ ਹੈ, ਸਾਡੇ ਜੀਵਨ ਦਾ ਆਧਾਰ ਆਸਰਾ ਬਣੇ। ਅੱਜ।